ਵਾਲਾ ਲੈਟਰ ਤੇ ਨਿਸ਼ਾਨੇ ਤੇ ਨੇ ਭਾਜਪਾ ਲੀਡਰ, ਸਿੱਖ ਭਾਜਪਾ ਲੀਡਰ। ਜੀ ਹਾਂ, ਚੰਡੀਗੜ੍ਹ ਭਾਜਪਾ ਦਫ਼ਤਰ 'ਚ ਇੱਕ ਚਿੱਠੀ ਮਿਲੀ। ਚਿੱਠੀ 'ਚ ਦਿੱਤੀ ਗਈ ਧਮਕੀ, ਜਿਨ੍ਹਾਂ 'ਚ ਮਨਜਿੰਦਰ ਸਿਰਸਾ, ਪਰਮਿੰਦਰ ਬਰਾੜ ਤੇ ਤਜਿੰਦਰ ਸਰਾਂ ਨੂੰ ਜਾਨ ਤੋਂ ਮਾਰਨ ਦੀ ਧਮਕੀ ਦਿੱਤੀ। ਚਿੱਠੀ 'ਚ ਲਿਖਿਆ ਗਿਆ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਅੱਲਾਹੁ ਅਕਬਰ, ਸਲਾਮ ਵਾਲੇਕੁਮ। ਅਸੀਂ ਇਹ ਚਿੱਠੀ ਪਰਮਿੰਦਰ ਬਰਾੜ ਤੇ ਤਜਿੰਦਰ ਸਰਾਂ ਨੂੰ ਵਾਰਨਿੰਗ ਦੇਣ ਦੇ ਲਈ ਲਿਖ ਰਹੇ ਹਾਂ। ਪਹਿਲਾਂ ਵੀ ਤੁਹਾਨੂੰ ਸੋਸ਼ਲ ਮੀਡੀਆ ਤੇ ਬਹੁਤ ਵਾਰ ਸਮਝਾਇਆ ਕਿ ਤੁਸੀਂ ਪੱਗਾਂ 'ਚ ਸਿਰ ਫਸਾ ਕੇ ਸਿੱਖਾਂ ਨਾਲ, Punjab ਦੇ ਲੋਕਾਂ ਨਾਲ, ਆਰਐਸਐਸ ਤੇ ਭਾਜਪਾ ਦੇ ਨਾਲ ਮਿਲ ਕੇ ਧੋਖਾ ਕਰ ਰਹੇ ਹੋ। ਤੁਸੀਂ ਲੋਕਾਂ ਨੇ ਆਰਐਸਐਸ ਨਾਲ ਮਿਲ ਕੇ ਸਿੱਖ ਧਰਮ 'ਚ ਦਖਲਅੰਦਾਜ਼ੀ ਕੀਤੀ ਹੈ, ਜਿਹੜੀ ਸਾਨੂੰ ਬਰਦਾਸ਼ਤ ਨਹੀਂ ਹੈ। ਤੁਹਾਨੂੰ ਪਹਿਲਾਂ ਵੀ ਬਹੁਤ ਵਾਰ ਸਮਝਾਇਆ, ਤੁਹਾਨੂੰ ਇਹ ਗੱਲ ਐਵੇਂ ਸਮਝ ਨਹੀਂ ਆਉਣੀ ਕਿ BJP ਨੂੰ ਛੱਡ ਦਿਓ, ਨਹੀਂ ਤਾਂ ਅਸੀਂ ਤੁਹਾਨੂੰ ਇਹ ਦੁਨੀਆ ਹੀ ਛੁਡਾ ਦੇਵਾਂਗੇ। Punjab ਦੇ ਕਿਸਾਨ ਭਾਈਆਂ ਦੇ ਅੰਦੋਲਨ ਨੂੰ ਵੀ ਤੁਸੀਂ ਖੇਰੂ ਖੇਰੂ ਕਰਨ ਲਈ ਭਾਜਪਾ ਸਰਕਾਰ ਦੇ ਨਾਲ ਮਿਲ ਕੇ ਕੋਝੀਆਂ ਚਾਲਾਂ ਚੱਲੀਆਂ। ਤੁਸੀਂ ਸਿੱਖ ਕੌਮ ਦੇ ਗੱਦਾਰ ਹੋ। ਆਰਐਸਐਸ ਤੇ ਭਾਜਪਾ ਦੇ ਮਗਰ ਲੱਗ ਕੇ ਤੁਸੀਂ Punjab ਦੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੋ। ਉਹਨਾਂ ਨੂੰ ਭਾਜਪਾ ਤੇ ਆਰਐਸਐਸ ਜੁਆਇਨ ਕਰਨ ਲਈ ਸਾਜ਼ਿਸ਼ ਤਹਿਤ Punjab ਦਾ ਨੁਕਸਾਨ ਕਰਵਾ ਰਹੇ ਹੋ। ਤੁਸੀਂ ਸਿੱਖ ਮੁਸਲਮਾਨ ਭਾਈਚਾਰਾ ਖਰਾਬ ਕਰਨ ਲਈ ਬਹੁਤ ਕੋਝੀਆਂ ਚਾਲਾਂ ਚੱਲੀਆਂ। ਇਹਨਾਂ ਭਾਜਪਾ ਤੇ ਆਰਐਸਐਸ ਵਾਲਿਆਂ ਨੇ ਤੁਹਾਨੂੰ ਵਰਤ ਕੇ ਸੁੱਟ ਦੇਣਾ। Punjab ਤੇ ਸਿੱਖਾਂ ਨੂੰ ਖਤਮ ਕਰਨ ਲਈ ਕਈ ਆਏ, ਕਈ ਗਏ, ਨਾ ਤਾਂ Punjab ਖਤਮ ਹੋਇਆ, ਨਾ ਹੀ ਸਿੱਖ। ਤੁਸੀਂ Punjab 'ਚ ਬਹੁਤ ਗੰਦ ਪਾਇਆ, ਇਹ ਗੰਦ ਹੁਣ ਸਾਨੂੰ ਸਾਫ਼ ਕਰਨਾ ਪੈਣਾ ਹੈ। ਜਲਦੀ ਤੁਹਾਨੂੰ ਟੱਕਰਾਂਗੇ। ਸਾਨੂੰ ਸਭ ਪਤਾ ਹੈ ਤੁਸੀਂ ਚੰਡੀਗੜ੍ਹ ਬੈਠ ਕੇ ਸਾਡੇ ਖਿਲਾਫ ਸਾਜ਼ਿਸ਼ਾਂ ਕਰਦੇ ਹੋ। ਅਸੀਂ ਇਸ ਦਾ ਬਦਲਾ ਜਲਦ ਲਵਾਂਗੇ। ਤੁਸੀਂ ਲੋਕ ਮੋਦੀ ਦੇ ਕੁੱਤੇ ਬਣੇ ਬੈਠੇ ਹੋ। ਮਨਜਿੰਦਰ ਸਿਰਸਾ ਵੀ ਬੜਾ ਆਰਐਸਐਸ ਦੀ ਬੋਲੀ ਬੋਲਦਾ ਹੈ। Punjab ਲਈ ਇਸ ਨੂੰ ਸਬਕ ਸਿਖਾਵਾਂਗੇ। ਮਨਜਿੰਦਰ ਸਿਰਸਾ ਨੇ ਤਾਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਰੀ ਆਰਐਸਐਸ ਤੇ ਭਾਜਪਾ ਦੀ ਗੁਲਾਮ ਕਰ ਦਿੱਤੀ ਹੈ। ਇਸ ਨੂੰ ਤਾਂ ਕਦੇ ਮਾਫ ਨਹੀਂ ਕੀਤਾ ਜਾਵੇਗਾ। ਦਿੱਲੀ ਦੇ ਗੁਰਦੁਆਰਿਆਂ ਨੂੰ ਜਲਦ ਭਾਜਪਾ ਤੇ ਆਰਐਸਐਸ ਤੋਂ ਆਜ਼ਾਦ ਕਰਵਾਇਆ ਜਾਵੇਗਾ। ਤੁਹਾਡੇ ਵਰਗੇ ਗੱਦਾਰਾਂ ਕਰਕੇ ਭਾਜਪਾ ਸਰਕਾਰ ਨੇ ਕੈਨੇਡਾ, ਪਾਕਿਸਤਾਨ ਤੇ ਇੰਡੀਆ 'ਚ ਸਾਡੇ ਕਈ ਭਰਾ ਮਾਰ ਦਿੱਤੇ। ਅਸੀਂ ਉਹਨਾਂ ਦਾ ਬਦਲਾ ਜਲਦ ਲਵਾਂਗੇ। ਅਸੀਂ ਵੀ ਭਾਜਪਾ ਵਾਲਿਆਂ ਨੂੰ ਚੇਤਾਵਨੀ ਦਿੰਦੇ ਹਾਂ ਕਿ Punjab ਛੱਡ ਕੇ ਚਲੇ ਜਾਓ। ਸਾਡੀ ਉਹਨਾਂ ਨਾਲ ਕੋਈ ਦੁਸ਼ਮਣੀ ਨਹੀਂ, ਪਰ ਸਿੱਖਾਂ ਦੇ ਗੱਦਾਰਾਂ ਨੂੰ ਬਖਸ਼ਣਾ।